ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਤੇ ਇਹਨੂੰ ਅਸੀਂ ਆਪਣੀ Nursery 'ਚ Roundglass foundation ਦੀਆਂ, ਜਿਹੜਾ ਸਾਡਾ ਰਿਸਰਚ ਸੈਂਟਰ ਹੈਗਾ Punjab ਦਾ Lang ਪਿੰਡ ਹੈਗਾ, ਇਹ ਰਿਸਰਚ ਸੈਂਟਰ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਦੀ ਅਸੀਂ ਰਿਸਰਚ ਕਰਦੇ ਹਾਂ। ਰਿਸਰਚ ਕਰਨ ਵਾਸਤੇ ਜੇ ਕੋਈ ਸਾਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ, ਉਹਨੂੰ ਕੋਸ਼ਿਸ਼ ਕਰਦੇ ਹਾਂ ਕਵਰ ਕਰਨ ਦੀ। ਜਿਸ ਤਰ੍ਹਾਂ ਪਿਛਲੇ ਸਮੇਂ 'ਚ ਅਸੀਂ ਦੇਖਿਆ ਲਾਸਟ ਈਅਰ ਰਹੂੜੇ ਦਾ ਜਿਹੜਾ Winged Seed ਹੁੰਦਾ, ਚਾਹੇ ਰੂੜਾ ਹੋਵੇ, ਚਾਹੇ ਉਹ ਮਰੋੜ ਫਲੀ ਹੋਵੇ, ਚਾਹੇ ਉਹ ਮਤਲਬ ਕਹਿਣ ਦਾ ਰਜੈਨ ਹੋਵੇ, ਇਹੋ ਜਿਹੇ ਜਿਹੜੇ ਬੀਜ ਹੁੰਦੇ ਆ Winged Seed ਹੁੰਦੇ ਆ, ਜਿਹੜਾ ਕੁਦਰਤ ਨੇ ਕਰਿਸ਼ਮਾ ਕੀਤਾ, ਉਹ ਜਦੋਂ ਮਦਰ ਪਲਾਂਟ ਤੋਂ ਬੀਜ ਲੈਂਦੇ ਆ, ਉੱਡ ਕੇ ਹਵਾ 'ਚ ਉੱਡ ਕੇ ਕਿਤੇ ਇਹੋ ਜਿਹੀ ਧਰਤੀ ਇਹੋ ਜਿਹੀ ਤਲਾਸ਼ ਕਰਦੇ ਆ ਉੱਡ ਕੇ, ਤਾਂ ਕਿ ਉਹ ਐਪਰੋਪ੍ਰੀਏਟ ਜਗ੍ਹਾ ਲੱਭਦੇ ਆ। ਤਾਂ ਉਹ ਤਾਂ ਨੈਚੁਰਲ ਗੱਲ ਹੋ ਗਈ। ਹੁਣ ਸਾਨੂੰ ਦਿੱਕਤ ਇਹ ਆ ਰਹੀ ਸੀ ਜਦੋਂ ਇਹ ਬੀਜ ਆਉਂਦੇ ਹੈਗੇ, ਜਿਵੇਂ ਰੂੜੇ ਦਾ ਬੀਜ ਗਰਮੀਆਂ 'ਚ ਆਉਂਦਾ ਹੈਗਾ, ਜੋ ਸਾਡੇ ਕੋਲ ਪਹੁੰਚਦਾ ਉਸ ਸਮੇਂ ਬਰਸਾਤ ਦਾ ਸੀਜ਼ਨ ਵੀ ਹੁੰਦਾ। ਉਹ ਬਰਸਾਤ ਦੇ ਸੀਜ਼ਨ ਵਿੱਚ ਅਸੀਂ ਦੇਖਿਆ ਵੀ ਰੂੜੇ ਦਾ ਬੀਜ ਅਸੀਂ ਪਾਉਂਦੇ ਸੀਗੇ, ਸਾਨੂੰ ਉਹ ਨਾਲ ਦੀ ਨਾਲ ਡੈੱਡ ਹੋ ਜਾਂਦਾ ਸੀਗਾ, ਕਿਉਂਕਿ ਇਹ ਬਹੁਤ ਲਾਈਟ ਹੁੰਦੇ ਆ, ਮਤਲਬ ਇਹਦੇ ਮਾੜੀ ਜਿਹੀ ਬਰਸਾਤ ਪਈ ਨਾਲ ਦੀ ਨਾਲ ਗਲ ਗਲ ਜਾਂਦੇ ਸੀਗੇ। ਤਾਂ ਇਸ ਲਈ ਅਸੀਂ ਇੱਕ ਪ੍ਰੋਜੈਕਟ ਲਿਖਿਆ ਸੀਗਾ SBA foundation ਨੂੰ, ਉਹਨਾਂ ਅਸੀਂ ਪ੍ਰੋਜੈਕਟ ਅਪਰੂਵ ਕਰਾਇਆ, ਉਹਨਾਂ ਨੇ 2 ਲੱਖ ਬੂਟਾ ਸਾਨੂੰ ਹੈਲਪ ਕੀਤੀ ਲਾਉਣ ਵਾਸਤੇ Punjab 'ਚ। ਤੇ ਉਸ ਤੋਂ ਬਾਅਦ ਉਹਦੇ ਵਿੱਚ ਕੁਛ ਸਾਨੂੰ ਮਟੀਰੀਅਲ ਕੰਪੋਨੈਂਟ ਦਿੱਤਾ, ਜਿਹੜਾ ਅੱਜ ਤੁਸੀਂ ਦੇਖ ਰਹੇ ਹੋ ਜਿਸ 'ਤੇ ਖੜ੍ਹੇ ਹਾਂ ਅਸੀਂ, ਇਹ Polyhouse ਜਿਹੜਾ ਹੈਗਾ ਇਹ ਸਾਨੂੰ ਸਾਡੀ ਫਾਊਂਡੇਸ਼ਨ ਨੂੰ SBA foundation ਦਿੱਤਾ। ਅੱਜ ਤੁਸੀਂ ਇੱਥੇ ਜਿਹੜੇ ਬੈੱਡ ਹੈਗੇ ਆ, ਜਿਵੇਂ ਆਹ ਤੁਹਾਨੂੰ ਦਿਖਾਉਣਾ ਚਾਹਾਂਗੇ, ਜਿਹੜੇ ਆਹ ਤੁਸੀਂ ਦੇਖ ਰਹੇ ਹੋ ਇੱਥੇ ਬੂਟੇ ਨਿਕਲੇ ਆ, ਇਹ ਰਹੂੜੇ ਦੇ ਮਤਲਬ ਕਹਿਣ ਦਾ ਬੀਜ ਹੈਗੇ, Polyhouse ਲਾਇਆ। ਤੋਂ ਹੋਰ ਸਾਰੇ ਬਹੁਤ ਸਾਰੇ ਜਿਹਨੂੰ ਹੀਟ ਚਾਹੀਦੀ ਹੈ ਵੈਰਾਈਟੀ ਨੂੰ, ਉਹ ਅਸੀਂ ਸਾਰੇ ਇੱਥੇ ਲਾਵਾਂਗੇ। ਰਜੈਨ ਹੋ ਗਈ, ਮਰੋੜ ਫਲੀ ਹੋ ਗਈ, ਜਿਹੜੇ India ਦੇ ਨੇਟਿਵ ਹੈਗੇ ਆ। ਤਾਂ ਹੁਣ ਇੱਥੇ ਅਸੀਂ ਮਤਲਬ ਕਹਿੰਦੇ ਤੇਂਦੂ ਦਾ ਬੀਜ ਪਾਇਆ, ਜਿਹੜੇ ਬੀਜ ਗਲ ਗਲ ਜਾਂਦੇ ਆ ਉਹਨੂੰ ਅਸੀਂ ਇੱਥੇ ਪਾ ਕੇ ਤਿਆਰ ਕਰਾਂਗੇ। ਤਾਂ ਹੁਣ ਅਸੀਂ ਇਹ ਰਹੂੜੇ ਦੇ ਕਾਫੀ ਮਾਸ ਸਕੇਲ 'ਤੇ ਤਿਆਰ ਕਰ ਰਹੇ ਹਾਂ, ਕਿਉਂਕਿ ਦੇਖੋ ਇਸ ਤਰ੍ਹਾਂ ਹੈਗਾ, ਰਹੂੜਾ ਇੱਕ ਇਹੋ ਜਿਹਾ ਰੁੱਖ ਆ ਜਿਹੜਾ ਕਿ ਐਕਸਟੈਂਸ਼ਨ ਸਟੇਜ 'ਤੇ ਪਹੁੰਚ ਚੁੱਕਿਆ, ਅਤੇ ਇਹ ਇਹੋ ਜਿਹਾ ਰੁੱਖ ਆ ਜਿਹੜਾ ਖਾਰੀਆਂ ਜ਼ਮੀਨਾਂ ਚੱਲਣ ਵਾਲਾ ਰੁੱਖ ਆ। ਅਸੀਂ ਇਸ ਨੂੰ ਇਸ ਸੀਜ਼ਨ ਤਿਆਰ ਤਾਂ ਕਰ ਰਹੇ ਹਾਂ ਕਿਉਂਕਿ ਜਿੰਨੇ ਸਾਡੇ Punjab ਦੇ ਫਾਜ਼ਿਲਕਾ, ਮੁਕਤਸਰ ਇਲਾਕੇ ਹੈਗੇ ਆ, ਇਹ ਖਾਰੀਆਂ ਜ਼ਮੀਨਾਂ ਹੈਗੀਆਂ, ਇੱਥੇ ਮਤਲਬ ਪਾਣੀ ਮਤਲਬ ਕਹਿੰਦਾ ਖਾਰਾ, ਇਹ ਜਿਹੇ ਰੁੱਖ ਚੱਲ ਸਕਦੇ ਆ। ਵਨ ਹੋਇਆ, ਪੀਲੂ ਹੋਇਆ, ਫਰਮਾ ਹੋਈ, ਇਹ ਰੁੱਖ ਇਹਨਾਂ ਇਲਾਕਿਆਂ 'ਚ ਚੱਲ ਸਕਦੇ ਆ। ਇਸ ਲਈ ਜਿਹੜਾ ਇਹ Polyhouse ਹੈਗਾ, ਇਹ ਬਹੁਤ ਧੰਨਵਾਦ ਕਰਦੇ ਆ SB foundation ਦਾ ਅਸੀਂ। ਅਤੇ ਪਲੱਸ ਜਿਹੜੀ ਇਹ ਸਾਡੀ Nursery 'ਚ ਲੱਗ ਚੁੱਕਿਆ Polyhouse, ਇਹ ਬੂਟੇ ਤਿਆਰ ਵੀ ਹੋ ਗਏ, ਇੱਕ ਟਰਾਇਲ ਲੱਗ ਚੁੱਕਿਆ। ਹੁਣ ਗੱਲ ਆ ਗਈ ਜਦੋਂ ਸਰਦੀ ਆਉਂਦੀ ਆ, ਸਾਡੀ ਇਮਲੀ ਹੋ ਗਈ, ਨਿੰਮ ਹੋ ਗਈ, ਸਿੰਬਲ ਹੋ ਗਿਆ, ਇਹ ਰੁੱਖ ਜਿਹੜੇ ਮਰਦੇ ਆ, ਕਈ ਵੈਰਾਈਟੀ ਹੋਰ ਵੀ ਮਰਦੀਆਂ ਹੈਗੀਆਂ, ਉਹਨੂੰ ਅਸੀਂ ਪ੍ਰੋਟੈਕਸ਼ਨ ਦੇਣ ਵਾਸਤੇ ਹੁਣ ਸਰਦੀਆਂ 'ਚ ਇਹਨੂੰ ਰਹੂੜੇ ਨੂੰ ਬਾਹਰ ਕੱਢ ਦਾਂਗੇ, ਕੋਈ ਦਿੱਕਤ ਨਹੀਂ ਆਉਂਦੀ। ਤਾਂ ਅੰਦਰ ਜਿਹੜੀਆਂ ਸਪੀਸ਼ੀਜ਼ ਉਹ ਲਿਆਵਾਂਗੇ ਜਿਹੜੇ ਸਰਦੀ 'ਚ ਕੋਰਾ ਮਾਰਦਾ। ਤਾਂ ਦੋ ਕੰਮ ਹੋ ਗਏ, ਇੱਕ ਤਾਂ ਸਾਡੇ Winged Seed ਜਿਹੜੇ ਹੈਗੇ ਆ ਉਹ Polyhouse ਹੈਲਪ ਕਰਦਾ ਇਹਨੂੰ ਉਗਾਉਣ ਵਾਸਤੇ, ਇਹ 'ਚ ਪੁੰਗਰਦੇ ਹੈਗੇ ਬੀਜ। ਦੂਜਾ ਜਿਹੜਾ ਸਰਦੀ ਜਿਹੜੀਆਂ ਵੈਰਾਈਟੀਆਂ ਮਰਦੀਆਂ ਸੀ ਕੋਰੇ ਨਾਲ Punjab 'ਚ, ਉਹ ਇਸ ਦੇ ਅੰਦਰ ਰੱਖਾਂਗੇ ਤਾਂ ਕਿ ਅਸੀਂ ਜਿਹੜੀ ਉਹ ਵੈਰਾਈਟੀਆਂ ਨੂੰ ਬਚਾ ਪਾ। ਸਿੰਮਲ ਦਾ ਰੁੱਖ ਅਸੀਂ ਦੇਖਿਆ ਬਹੁਤ ਜਲਦੀ ਕੋਰੇ ਨਾਲ ਮਰਦਾ ਹੈਗਾ, ਨਿੰਮ ਵੀ ਕਈ ਵਾਰ ਦਿੱਕਤ ਕਰ ਜਾਂਦੇ, ਇਮਲੀ ਵੀ ਦਿੱਕਤ ਕਰਦੇ, ਇਸ ਲਈ ਅਸੀਂ ਇਹ Polyhouse ਨੂੰ ਉਸ ਵਾਸਤੇ ਵਰਤਾਂਗੇ।
ਇਸ ਦੀ ਜਿਹੜੀ ਟੈਕਨੋਲੋਜੀ ਹੈਗੀ ਆ, ਜਿਉਂ-ਜਿਉਂ ਅਸੀਂ ਅੱਗੇ ਚੱਲਦੇ ਜਾ ਰਹੇ ਹਾਂ ਟੈਕਨੋਲੋਜੀ ਮੇ, ਅਸੀਂ ਸ਼ੇਡ ਹਾਊਸ ਜਿਹੜੇ ਸਾਡੇ ਹੈਗੇ ਆ, ਉਹ ਸ਼ੇਡ ਹਾਊਸ ਬਾਹਰ ਲੱਗੇ ਹੋਏ ਆ, ਉੱਥੇ ਅਸੀਂ ਮਤਲਬ ਕਹਿਣ ਦਾ ਪਨੀਰੀ ਲਾਉਂਦੇ ਆ ਸਾਰੀ, ਉਹ ਇੱਕ ਇੱਕ ਕਿੱਲੇ ਸਾਡੀ ਉਹ ਹੈਗੇ ਸ਼ੇਡ ਹਾਊਸ। ਫਿਰ ਸਾਡਾ Polyhouse ਆ ਗਿਆ। ਜਿੰਨੀਆਂ ਵੀ ਟੈਕਨੀਕਸ ਜਿਹੜੀ ਹੋਰ ਆਉਣ ਵਾਲੇ ਸਮੇਂ ਗ੍ਰਾਫਟਿੰਗ ਵਾਸਤੇ ਚਾਹੀਦਾ ਹੋਣਗਾ, ਇਹ ਫਾਊਂਡੇਸ਼ਨ ਉਸ ਨੂੰ ਲਗਾਤਾਰ ਯੂਜ਼ ਕਰਦੀ ਹੈਗੀ ਆ। ਇਸ ਲਈ ਜਿਹੜਾ ਇਹ ਅੱਜ ਦੀ ਚਰਚਾ ਕੀਤੀ ਹੈ ਵੀ ਰਹੂੜੇ ਵਰਗੇ ਰੁੱਖ ਜਿਹੜੇ Punjab ਲਈ ਬਹੁਤ ਕੀਮਤੀ ਆ, ਇਹ ਸਪੈਸ਼ਲੀ ਜਿਹੜਾ ਹੈਗਾ Polyhouse ਹੈਗਾ, ਇਹਨਾਂ ਵੈਰਾਈਟੀਆਂ ਵਾਸਤੇ ਇਹ ਲਾਇਆ ਗਿਆ Roundglass foundation ਵੱਲੋਂ। ਤਾਂ ਇਸ ਲਈ ਬੇਨਤੀਆਂ ਪ੍ਰਵਾਨ ਕਰੋ, ਜਿਸ ਕਿਸੇ ਵੀਰ ਨੂੰ ਰਹੂੜੇ ਵਰਗੇ ਰੁੱਖ ਚਾਹੀਦੇ ਹੋਣ ਤਾਂ ਸਾਡੀਆਂ Nursery 'ਚ ਮੌਜੂਦ ਹੈਗਾ। ਜੋ ਵੀ ਪੁਰਾਤਨ ਰੁੱਖ ਜੋ Punjab 'ਚ ਨਹੀਂ ਮਿਲਦਾ ਹੈਗਾ, ਤੁਸੀਂ ਉਹਦੇ ਖੇਤਾਂ 'ਚ ਲਾਉਣਾ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਥੇ Lang ਪਿੰਡ ਆ ਕੇ ਤੁਸੀਂ ਬੂਟਾ ਲਿਆ ਸਕਦੇ ਹੋ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।